ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਕੈਨੇਡਾ ਦੇ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਨਵੀਂ ਸਰਕਾਰ ਬਣੀ ਹੈ, ਯਾਨੀ ਕਿ ਨਵੀਂ ਸਰਕਾਰ ਦਾ ਗਠਨ ਹੋ ਚੁੱਕਿਆ ਹੈ ਅਤੇ ਹੁਣ ਇਸ ਸਰਕਾਰ ਦੇ ਵੱਲੋਂ ਅਗਲੇ ਫੈਸਲੇ ਲੈਣੇ ਵੀ ਸ਼ੁਰੂ ਕਰ ਦਿੱਤੇ ਗਏ ਨੇ। ਜੀ ਹਾਂ, ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਇੱਕ ਕੈਬਨਿਟ ਮੀਟਿੰਗ ਦੌਰਾਨ ਅਹਿਮ ਫੈਸਲਾ ਲਿਆ ਗਿਆ ਤੇ ਮਾਰਕ ਕਾਰਨੀ ਦਾ ਕਹਿਣਾ ਹੈ ਕਿ ਮੱਧ ਵਰਗ ਦੇ ਉੱਤੇ ਹੁਣ ਟੈਕਸ ਦੇ ਵਿੱਚ ਕਟੌਤੀ ਕੀਤੀ ਜਾਵੇਗੀ, ਜਿਸ ਦੇ ਨਾਲ ਕਈ ਪਰਿਵਾਰਾਂ ਨੂੰ ਵੱਡੀ ਰਾਹਤ ਮਿਲੇਗੀ। ਚੋਣਾਂ ਤੋਂ ਪਹਿਲਾਂ ਮਾਰਕ ਕਾਰਨੀ ਦੇ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਉਹਨਾਂ ਦੀ ਸਰਕਾਰ ਆਉਣ ਉੱਤੇ ਲੋਕਾਂ ਨੂੰ ਟੈਕਸ ਤੋਂ ਰਾਹਤ ਦਿੱਤੀ ਜਾਵੇਗੀ, ਜਿਸ ਤਹਿਤ ਹੁਣ ਮਾਰਕ ਕਾਰਨੀ ਦੇ ਵੱਲੋਂ ਵੱਡਾ ਫੈਸਲਾ ਲੈਂਦੇ ਹੋਏ ਕੁਝ ਸੰਕੇਤ ਦਿੱਤੇ ਗਏ ਨੇ ਮੱਧ ਵਰਗ ਦੇ ਟੈਕਸ ਨੂੰ ਰਾਹਤ ਦੇਣ ਦੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਪਾਰਲੀਮੈਂਟ ਹਿੱਲ ਉੱਤੇ ਆਪਣੀ ਕੈਬਨਿਟ ਦੀ ਪਹਿਲੀ ਵਿਅਕਤੀਗਤ ਮੀਟਿੰਗ ਤੋਂ ਬਾਅਦ ਇੱਕ ਆਦੇਸ਼ ਉੱਤੇ ਦਸਤਖਤ ਕੀਤੇ, ਜਿਸ ਵਿੱਚ ਇਹ ਸੰਕੇਤ ਦਿੱਤਾ ਗਿਆ ਹੈ ਕਿ ਉਹਨਾਂ ਦੀ ਸਰਕਾਰ ਆਪਣੇ ਵਾਅਦੇ ਅਨੁਸਾਰ ਮੱਧ ਵਰਗ ਦੇ ਟੈਕਸ ਵਿੱਚ ਕਟੌਤੀ ਨੂੰ ਪਾਸ ਕਰਨ ਨੂੰ ਤਰਜੀਹ ਦੇਵੇਗੀ। ਆਪਣੇ ਮੰਤਰੀ ਮੰਡਲ ਦੇ ਨਾਲ ਕਾਰਨੀ ਨੇ ਨਿਰਦੇਸ਼ਾਂ ਦੇ ਇੱਕ ਨੋਟ ਉੱਤੇ ਦਸਤਖਤ ਕੀਤੇ, ਜਿਸ ਦੇ ਵਿੱਚ ਉਹਨਾਂ ਦੇ ਮੰਤਰੀਆਂ ਨੂੰ ਨਿਰਦੇਸ਼ ਦਿੱਤਾ ਗਿਆ ਸੀ ਕਿ ਉਹ ਇਸ ਮਹੀਨੇ ਦੇ ਅੰਤ ਦੇ ਵਿੱਚ ਸੰਸਦ ਵਾਪਸ ਆਉਣ ਉੱਤੇ ਸਭ ਤੋਂ ਪਹਿਲਾਂ ਕਾਨੂੰਨ ਨੂੰ ਪੇਸ਼ ਕਰਨ ਦੇ ਲਈ ਤਿਆਰ ਕਰਨ। ਇਸ ਦੇ ਨਾਲ ਹੀ ਕਾਰਨੀ ਨੇ ਦਸਤਾਵੇਜ਼ ਉੱਤੇ ਦਸਤਖਤ ਕਰਨ ਤੋਂ ਪਹਿਲਾਂ ਕਿਹਾ ਕਿ ਅਸੀਂ ਅੱਜ ਇਸ ਉੱਤੇ ਕਾਰਵਾਈ ਕਰ ਰਹੇ ਹਾਂ ਤਾਂ ਜੋ ਵਾਅਦੇ ਅਨੁਸਾਰ 1 ਜੁਲਾਈ ਤੱਕ ਮੱਧ ਵਰਗ ਦੇ ਟੈਕਸ ਦੇ ਵਿੱਚ ਕਟੌਤੀ ਲਾਗੂ ਹੋ ਜਾਵੇ, ਜੋ ਕਿ ਸੰਘੀ ਆਮਦਨ ਟੈਕਸ ਅਦਾ ਕਰਨ ਵਾਲੇ 22 ਮਿਲੀਅਨ ਕੈਨੇਡੀਅਨਸ ਦੇ ਲਈ ਟੈਕਸ ਘਟਾਵੇਗੀ। ਕਾਰਨੀ ਨੇ ਕੁਝ ਕੈਨੇਡੀਅਨਸ ਦੇ ਲਈ ਨਿੱਜੀ ਆਮਦਨ ਟੈਕਸ ਦਰ ਨੂੰ 1% ਘਟਾਉਣ ਦਾ ਵੀ ਵਾਅਦਾ ਕੀਤਾ ਹੈ, ਜਿਸ ਨਾਲ ਉਹਨਾਂ ਦਾ ਕਹਿਣਾ ਹੈ ਕਿ ਕੁਝ ਪਰਿਵਾਰਾਂ ਨੂੰ ਪ੍ਰਤੀ ਸਾਲ $840 ਤੱਕ ਦੀ ਬਚਤ ਹੋਵੇਗੀ। ਇਸ ਦੇ ਨਾਲ ਹੀ ਵਿੱਤ ਮੰਤਰੀ ਫਰਾਂਸਵਾ ਫਿਲਿਪ ਸ਼ੈਂਪੇਨ ਨੇ ਇਸ ਕਦਮ ਨੂੰ ਬਹੁਤ ਮਹੱਤਵਪੂਰਨ ਕਿਹਾ ਤੇ ਕਿਹਾ ਕਿ ਇਹ ਕੈਨੇਡੀਅਨਸ ਨੂੰ ਇੱਕ ਬਹੁਤ ਹੀ ਮਜ਼ਬੂਤ ਅਤੇ ਸਪਸ਼ਟ ਸੰਦੇਸ਼ ਭੇਜਦਾ ਹੈ ਕਿ ਇਹ ਕਾਰਨੀ ਦੀ ਸਰਕਾਰ ਦਾ ਪਹਿਲਾ ਕਾਰੋਬਾਰੀ ਆਦੇਸ਼ ਹੈ। ਵਿੱਤ ਮੰਤਰੀ ਫਰਾਂਸੋ ਫਿਲਿਪ ਸ਼ੈਂਪੇਨ ਨੇ ਮੀਟਿੰਗ ਤੋਂ ਬਾਅਦ ਸੁਝਾਅ ਦਿੱਤਾ ਕਿ ਸਰਕਾਰ ਇਸ ਸਾਲ ਸਾਲਾਨਾ ਬਜਟ ਪੇਸ਼ ਨਹੀਂ ਕਰੇਗੀ। ਇਸ ਦੀ ਬਜਾਏ ਸ਼ੈਂਪੇਨ ਨੇ ਕਿਹਾ ਕਿ ਪਹਿਲਾਂ ਫੈਡਰਲ ਸਰਕਾਰ ਮੱਧ ਵਰਗ ਦੇ ਲਈ ਟੈਕਸ ਕਟੌਤੀ ਲਾਗੂ ਕਰੇਗੀ ਤੇ ਆਪਣੀ ਪਾਰਟੀ ਦੀਆਂ ਤਰਜੀਹਾਂ ਨੂੰ ਰੂਪਰੇਖਾ ਤਿਆਰ ਕਰੇਗੀ ਅਤੇ ਨਾਲ ਹੀ ਪਤਝੜ ਦੇ ਵਿੱਚ ਪਤਝੜ ਆਰਥਿਕ ਬਿਆਨ ਦੇਵੇਗੀ।
So what we have today is a middle class tax cut. That's step one. Step two, you're going to have a throne speech where we'll outline the Canadian government priority, and there will be a fall economic statement to follow. So those are really the sequence that you're going to see. Tax cut for the middle class, we're going to be introducing a Ways and Means motions as we enter back into Parliament. We'll table legislation. Then there'll be a throne speech, and then we'll present a fall economic. Well, I would say because you need to go in a sequence that is logical. The first thing you do is the first step of this government Is a middle-class tax cut. That's the first thing. You start with that. Then you say, well, you need to have a throne speech to say what are the priorities of the government. And once you've done that, then you do an economic statement, which is going to be the fall economic statement. So you will see with this government, and you've seen it with this prime minister, we're very clear. That's why we said this morning there's three steps. It's very clearly outlined. And I would say Canadians have seen the priorities that we have outlined during the campaign. Priorities are not going to be different. We provided a frame during the campaign. We said, we need to fight for Canadians, so we're going to be there to protect Canadians and industry with respect to U.S. tariff. We're going to protect workers and industry, and we're going to build this country. So the frame remains the same, and in the building of the country, we need to invest in infrastructure.
ਸ਼ੈਂਪੇ ਦਾ ਕਹਿਣਾ ਹੈ ਕਿ ਲਿਬਰਲ ਟੈਕਸ ਕਟੌਤੀ ਕਾਨੂੰਨ ਨੂੰ ਪੇਸ਼ ਕਰਨ ਦੇ ਲਈ ਤਰੀਕੇ ਅਤੇ ਸਾਧਨ ਪ੍ਰਸਤਾਵ ਪੇਸ਼ ਕਰਨਗੇ ਅਤੇ ਨਾਲ ਹੀ ਉਮੀਦ ਕਰਦੇ ਨੇ ਕਿ ਵਿਰੋਧੀ ਪਾਰਟੀਆਂ ਕਾਨੂੰਨ ਦਾ ਸਮਰਥਨ ਵੀ ਕਰਨਗੀਆਂ। ਜ਼ਿਕਰਯੋਗ ਹੈ ਕਿ ਕਾਰਨੀ ਦੇ ਨਵੇਂ ਦੋ ਪੱਧਰੀ ਮੰਤਰੀ ਮੰਡਲ ਨੇ ਮੰਗਲਵਾਰ ਨੂੰ ਸਹੁੰ ਚੁੱਕੀ ਸੀ, ਜਿਹਦੇ ਵਿੱਚ 28 ਮੁੱਖ ਮੰਤਰੀ ਅਤੇ 10 ਰਾਜ ਸਕੱਤਰ ਸ਼ਾਮਲ ਨੇ, ਜਦੋਂ ਕਿ ਉਸਨੇ ਕਈ ਹੋਰ ਤਜਰਬੇਕਾਰ ਮੰਤਰੀਆਂ ਨੂੰ ਹੋਰ ਪ੍ਰਮੁੱਖ ਵਿਭਾਗਾਂ ਦੇ ਵਿੱਚ ਵੀ ਰੱਖਿਆ ਤੇ ਮੁੱਖ ਮੰਤਰੀ ਕਾਰਨੀ ਦੇ ਵੱਲੋਂ ਮੰਤਰੀ ਮੰਡਲ ਦੇ ਵਿੱਚ 24 ਨਵੇਂ ਚਿਹਰੇ ਵੀ ਸ਼ਾਮਲ ਕੀਤੇ ਗਏ ਨੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।